ਆਓ ਗੁਰੂ ਦੇ ਪਿਆਰਿਓ, ਸ਼ਕਤੀ ਨਗਰ ਵਾਲਿਓ, ਆਪ ਜੀ ਬਹੁਤ ਵਡਭਾਗੇ ਹੋ। ਸੱਚੇ ਪਾਤਸ਼ਾਹ ਜੀ ਇਸ ਤਰ੍ਹਾਂ ਹੀ ਤੁਹਾਡੇ ਤੇ ਰਹਿਮਤਾਂ ਕਰਨ। ਸੋ ਪਹਿਲੀ ਵਾਰ ਸਾਧ ਸੰਗਤ ਜੀ ਤੁਹਾਡੇ ਦਰਸ਼ਨ ਕਰਨ ਲੱਗੇ ਹਾਂ। ਸੋ ਸਾਧ ਸੰਗਤ ਜੀ ਆਓ, ਜਿੰਨਾ ਵੀ ਸਮਾਂ ਪਾਤਸ਼ਾਹ ਬਖਸ਼ਾਂ ਕਰਦੇ ਨੇ, ਆਪਾਂ ਸਾਧ ਸੰਗਤ ਜੀ ਉਨਾ ਸਮਾਂ ਸਾਧ ਸੰਗਤ ਜੀ ਹੋਰ ਲਾਈਏ, ਕਿਉਂਕਿ ਸਾਧ ਸੰਗਤ ਜੀ ਸਮਾਪਤੀ ਦਾ ਸਮਾਂ ਹੈ। ਧੰਨ ਧੰਨ ਖੰਡੇ ਵਾਲੀ ਸੱਚੀ ਸਰਕਾਰ ਨੂੰ ਸਾਧ ਸੰਗਤ ਜੀ ਯਾਦ ਕਰਨ ਤੋਂ ਪਹਿਲਾਂ ਸੰਗਤਾਂ ਦੀ ਬੇਨਤੀ ਹੁੰਦੀ ਸਾਧ ਸੰਗਤ ਜੀ ਕਿ ਭਾਈ ਸਾਹਿਬ ਜੀ ਜੋ ਵੀ ਗੁਰੂ ਪਾਤਸ਼ਾਹ ਜੀ ਹੁਕਮਨਾਮਾ ਦਿੰਦੇ ਆ, ਪਹਿਲਾਂ ਉਹਨਾਂ ਦੀ ਜੇ ਵਿਚਾਰ ਹੋ ਜਾਵੇ ਤਾਂ ਬਹੁਤ ਲਾਭਕਾਰ ਹੈ। ਆਓ ਸਾਧ ਸੰਗਤ ਜੀ, ਜੋ ਅੱਜ ਦਾ ਹੁਕਮਨਾਮਾ ਹੈ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਸਾਧ ਸੰਗਤ ਜੀ ਜੋ ਸਾਨੂੰ ਅੱਜ ਉਪਦੇਸ਼ ਕਰ ਰਹੇ ਹਨ, ਸਾਰੀਆਂ ਸੰਗਤਾਂ ਚੌਂਕੜੇ ਮਾਰ ਕੇ ਸਾਧ ਸੰਗਤ ਜੀ ਦੋਨੋਂ ਹੱਥ ਜੋੜ ਕੇ ਝੋਲੀ ਅੱਡ ਕੇ ਉਹਨਾਂ ਦਾ ਹੁਕਮ ਸਾਧ ਸੰਗਤ ਜੀ ਆਪਾਂ ਝੋਲੀ ਵਿੱਚ ਪਵਾਈਏ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਉਪਦੇਸ਼ ਦਿੰਦੇ ਨੇ। ਤੇ ਸਾਧ ਸੰਗਤ ਜੀ ਫਿਰ ਆਪਾਂ ਉਹ ਖੰਡੇ ਵਾਲੇ ਦਾ ਵੀ ਧੰਨਵਾਦ ਸਾਧ ਸੰਗਤ ਜੀ ਜਿਵੇਂ ਪਹਿਲਾਂ ਵੀ ਕਰ ਹਟੇ ਹਾਂ ਸਾਧ ਸੰਗਤ ਜੀ ਆਪਾਂ। ਤੋ ਗੁਰੂ ਦੇ ਪਿਆਰਿਓ, ਫਿਰ ਉਹਨਾਂ ਦਾ ਸਾਧ ਸੰਗਤ ਜੀ ਕਰਿਸ਼ਮਾ ਸਾਧ ਸੰਗਤ ਜੀ ਆਪਾਂ ਇੱਕ ਵੇਖ ਕੇ ਝਲਕ ਵੇਖ ਕੇ ਸਮਾਪਤੀ ਕਰਾਂਗੇ। ਆਓ ਸਾਰੀਆਂ ਸੰਗਤਾਂ ਸਾਧ ਸੰਗਤ ਜੀ ਚੌਂਕੜੇ ਮਾਰ ਲਓ, ਕਿਸੇ ਦਾ ਕੂਹਣੀ ਜਾਂ ਗੋਡਾ ਕਿਸੇ ਦਾ ਨਾਲ ਨਾ ਲੱਗੇ। ਸ਼ਕਤੀ ਨਗਰ ਵਾਲਿਓ, ਪੂਰੇ ਪ੍ਰੇਮ ਸਤਿਕਾਰ ਦੇ ਨਾਲ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਗ੍ਰੰਥ ਸਾਹਿਬ ਵਾਲੀ ਜਗ੍ਹਾ ਦੇ ਉੱਤੇ ਹਾਜ਼ਰ ਨਾਜ਼ਰ ਸਮਝ ਕੇ ਸਾਧ ਸੰਗਤ ਜੀ ਆਪਾਂ ਸੀਸ ਨਿਵਾਈਏ। ਸਾਰੀਆਂ ਸੰਗਤਾਂ ਇੱਕ ਵਾਰੀ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸਭ ਤੋਂ ਪਹਿਲਾਂ ਸਾਧ ਸੰਗਤ ਜੀ ਉਹਨਾਂ ਨੂੰ ਯਾਦ ਕਰੀਏ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਸਾਧ ਸੰਗਤ ਜੀ ਇੱਕ ਵਾਰੀ ਫੇਰ ਕਹੋ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਤੇਰਾ ਸਭ ਸਦਕਾ। ਆਓ ਸਾਧ ਸੰਗਤ ਜੀ ਖੰਡੇ ਵਾਲੀ ਸੱਚੀ ਸਰਕਾਰ ਨੂੰ ਯਾਦ ਕਰਦੇ ਹੋਏ ਸਾਧ ਸੰਗਤ ਜੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਸਾਧ ਸੰਗਤ ਜੀ ਹੁਕਮਨਾਮਾ ਆਪਾਂ ਗੁਰੂ ਦੇ ਪਿਆਰਿਓ ਦੀ ਵਿਚਾਰ ਕਰੀਏ। ਜੋ ਚਾਰ ਸਾਹਿਬਜ਼ਾਦੇ ਉਹਨਾਂ ਦੇ ਵੀ ਦਿਨ ਚੱਲ ਰਹੇ ਆ ਸਾਧ ਸੰਗਤ ਜੀ, ਆਓ ਵਿਚਾਰਾਂ ਕਰੀਏ। ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ ਸਾਧ ਸੰਗਤ ਜੀ, ਆਓ ਸਰਵਣ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਜੀ।
ਬਿਲਾਵਲ ਮਹੱਲਾ ਨੌਵਾਂ। ਜਾ ਮੈ ਭਜਨ ਰਾਮ ਕੋ ਨਾਹੀ, ਤਹ ਨਰ ਜਨਮ ਅਕਾਰਥ ਖੋਇਆ, ਯੈ ਰਾਖੋ ਮਨ ਮਾਹੀ। ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਨੇ, ਜਾ ਮੈ ਭਜਨ ਰਾਮ ਕੋ ਨਾਹੀ। ਸਾਧ ਸੰਗਤ ਜੀ, ਉਹ ਪਾਤਸ਼ਾਹ ਕਹਿੰਦੇ ਨੇ, ਜਿਹੜਾ ਪ੍ਰਾਨੀ ਗੁਰੂ ਪਾਤਸ਼ਾਹ ਜੀ ਦਾ ਨਾਮ ਨਹੀਂ ਲੈਂਦਾ ਗਾ, ਜਿਹੜਾ ਉਹਨੂੰ ਯਾਦ ਨਹੀਂ ਕਰਦਾ ਗਾ, ਜਿਹੜਾ ਬਾਣੀ ਦਾ ਗਿਆਨ ਨਹੀਂ ਲੈਂਦਾ ਗਾ, ਬਾਣੀ ਤੋਂ ਦੂਰ ਹੈ, ਸਾਧ ਸੰਗਤ ਜੀ ਤਾਂ ਬਖਸ਼ਾਂ ਕਰਦੇ ਨੇ, ਜਾ ਮੈ ਭਜਨ ਰਾਮ ਕੋ ਨਾਹੀ। ਜਿਹਨੇ ਸਾਧ ਸੰਗਤ ਜੀ ਰਾਮ ਦਾ ਭਜਨ ਨਹੀਂ ਕੀਤਾ ਸਾਧ ਸੰਗਤ ਜੀ, ਤੈ ਨਰ ਜਨਮ ਅਕਾਰਥ ਖੋਇਆ। ਸਾਧ ਸੰਗਤ ਜੀ, ਉਸ ਪ੍ਰਾਨੀ ਨੇ ਸਾਧ ਸੰਗਤ ਜੀ ਆਪਣਾ ਜਿਹੜਾ ਜਨਮ ਹੈ ਉਹ ਬਿਰਥਾ ਹੀ ਖੋ ਬੈਠਾ ਸਾਧ ਸੰਗਤ ਜੀ। ਉਹ ਸੰਸਾਰ ਤੇ ਆਇਆ ਜਾਂ ਨਾ ਆਇਆ ਸਾਧ ਸੰਗਤ ਜੀ ਇੱਕ ਬਰਾਬਰ ਆ ਗੁਰੂ ਦੇ ਪਿਆਰਿਓ। ਸਾਧ ਸੰਗਤ ਜੀ, ਤਹ ਨਰ ਜਨਮ ਅਕਾਰਥ ਖੋਇਆ, ਯੇ ਰਾਖੋ ਮਨ ਮਾਹੀ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਤੁਸੀਂ ਆਪਦੇ ਮਨ ਦੇ ਵਿੱਚ ਇਹ ਸਮਝ ਲਓ ਕਿ ਜੇ ਅਕਾਲ ਪੁਰਖ ਦਾ ਤੁਹਾਡੇ ਕੋਲੇ ਨਾਮ ਹੈ ਨਹੀਂ, ਜੇ ਗੁਰੂ ਗ੍ਰੰਥ ਸਾਹਿਬ ਦੀ ਤੁਹਾਡੇ ਕੋਲੇ ਬਾਣੀ ਹੈ ਨਹੀਂ, ਜੇ ਤੁਸੀਂ ਨਿਤਨੇਮ ਨਹੀਂ ਕਰਦੇ ਤੇ ਤੁਹਾਡਾ ਜਨਮ ਸਾਧ ਸੰਗਤ ਜੀ ਇਹ ਬਿਰਥਾ ਜਾਊਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਅੱਗੇ ਰਹਾਉ ਵਿਸ਼ਰਾਮ ਦੇ ਕੇ ਅੱਗੇ ਬਖਸ਼ਾਂ ਕਰਦੇ ਨੇ ਗੁਰੂ ਪਿਆਰੇ ਸਾਧ ਸੰਗਤ ਜੀ। ਤੀਰਥ ਕਰੈ ਵਰਤ ਫੁਨ ਰਾਖੈ, ਨੈ ਮਨੁਆ ਬਸ ਜਾ ਕੋ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਵੇਖੋ ਇਨਸਾਨ ਤੀਰਥ ਵੀ ਸਾਧ ਸੰਗਤ ਜੀ ਜਾਂਦਾ, ਤੀਰਥਾਂ ਤੇ ਇਸ਼ਨਾਨ ਕਰਦਾ, ਵਰਤ ਵੀ ਰੱਖਦਾ ਸਾਧ ਸੰਗਤ ਜੀ, ਤਰ੍ਹਾਂ ਤਰ੍ਹਾਂ ਦੇ ਵਰਤ ਰੱਖਦਾ, ਫੁਨ ਰਾਖੈ ਤੈ ਮਨੁਆ ਬਸ ਜਾ ਕਾ। ਸਾਧ ਸੰਗਤ ਜੀ, ਨੈ ਮਨੁਆ ਬਸ ਜਾ ਕੋ, ਫਿਰ ਵੀ ਸਾਡਾ ਮਨ ਸਾਧ ਸੰਗਤ ਜੀ ਯਾਤਰਾ ਵੀ ਕਰਦੇ ਹਾਂ, ਤੀਰਥਾਂ 'ਤੇ ਵੀ ਜਾਂਦੇ ਹਾਂ, ਵਰਤ ਵੀ ਰੱਖਦੇ ਹਾਂ, ਪਰ ਸਾਧ ਸੰਗਤ ਜੀ ਸਾਡਾ ਮਨ ਭਟਕਦਾ ਹੀ ਰਹਿੰਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੀਰਥਾਂ 'ਤੇ ਵੀ ਜਾਈਦਾ ਸਾਧ ਸੰਗਤ ਜੀ, ਵਰਤ ਵੀ ਰੱਖੀਦੇ ਬੜੇ ਬੜੇ ਸਾਧ ਸੰਗਤ ਜੀ। ਕਿਤੇ ਸਾਧ ਸੰਗਤ ਜੀ ਪਿੱਪਲ ਨੂੰ ਲੱਸੀ ਪਾਤੀ ਸਾਧ ਸੰਗਤ ਜੀ, ਕਿਤੇ ਪਿੱਪਲ ਦੇ ਅੱਗੇ ਦੀਵਾ ਜਗਾਤਾ, ਕਿਤੇ ਦਰੱਖਤਾਂ ਨੂੰ ਮੱਥਾ ਟੇਕਤਾ, ਕਿਤੇ ਸਮਾਧ ਅੱਗੇ ਮੱਥਾ ਟੇਕਤਾ, ਕਿਤੇ ਬੇਬੇ ਦੀ ਰੋਟੀ ਖਵਾਤੀ, ਪਰ ਸਾਧ ਸੰਗਤ ਜੀ ਮਨ ਡੋਲੇ ਖਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਮਨ ਡੋਲੇ ਖਾਂਦਾ ਸਾਧ ਸੰਗਤ ਜੀ। ਇੱਥੇ ਗੁਰੂ ਪਾਤਸ਼ਾਹ ਜੀ ਮੋਹਰਾਂ ਲਾਉਂਦੇ ਸਾਧ ਸੰਗਤ ਜੀ, ਜਸ ਹਰੀ ਦੇ ਨਾਮ ਵਾਲਾ ਪੀ ਲੈ, ਦੁਆਰੇ ਦੁਆਰੇ ਟੋਲਦਾ ਫਿਰੇ। ਜਸ ਹਰੀ ਦੇ ਨਾਮ ਵਾਲਾ ਪੀ ਲੈ, ਤੂੰ ਦੁਆਰੇ ਦੁਆਰੇ ਟੋਲਦਾ ਫਿਰੇ। ਜਸ ਹਰੀ ਦੇ ਨਾਮ ਵਾਲਾ ਪੀ ਲੈ, ਦੁਆਰੇ ਦੁਆਰੇ ਟੋਲਦਾ ਫਿਰੇ। ਓਏ ਜਸ ਹਰੀ ਦੇ ਨਾਮ ਵਾਲਾ ਪੀ ਲੈ, ਦੁਆਰੇ ਦੁਆਰੇ ਟੋਲਦਾ ਫਿਰੇ। ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਕਹਿੰਦੇ ਤੀਰਥ ਵੀ ਕਰਦਾ ਔਰ ਸਾਧ ਸੰਗਤ ਜੀ ਤੂੰ ਵਰਤ ਵੀ ਰੱਖਦਾ, ਪਰ ਮਨੂਆ ਬਸ ਜਾਂ ਕੋ। ਸਾਧ ਸੰਗਤ ਜੀ ਇਹ ਮਨ ਸਾਧ ਸੰਗਤ ਜੀ ਤੇਰੇ ਕਹਿਣੇ ਵਿੱਚ ਨਹੀਂ, ਸਾਧ ਸੰਗਤ ਜੀ ਤੇਰੇ ਕਹਿਣੇ ਵਿੱਚ ਫੇਰ ਵੀ ਨਹੀਂ। ਸਾਧ ਸੰਗਤ ਜੀ ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀਓ। ਮਨ ਸਾਧ ਸੰਗਤ ਜੀ ਤੇਰੇ ਕਹਿਣੇ ਵਿੱਚ ਨਹੀਂ, ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਅੱਗੇ ਸਾਧ ਸੰਗਤ ਜੀ ਬਖਸ਼ਾਂ ਕਰਦੇ ਨੇ, ਨਿਹਫਲ ਧਰਮ ਤਹਿ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਕਹਿੰਦੇ ਇਹ ਧਰਮ ਜਿਹੜਾ ਵੀ ਤੂੰ ਕਿਸੇ ਧਰਮ ਦੇ ਵਿੱਚ ਤੁਰਿਆ ਫਿਰਦਾ, ਤੂੰ ਮਾਨਸ ਦੇਹੀ ਤਾਂ ਧਾਰ ਲਈ ਹੈ, ਪਰ ਨਹੀਂ ਭਾਈ ਕਰਤੂਤ ਪਸ਼ੂ ਕੀ ਮਾਨਸ ਜਾਤ, ਕਰਤੂਤ ਪਸ਼ੂ ਕੀ ਮਾਨਸ ਜਾਤ। ਗੁਰੂ ਪਿਆਰੋ ਬਖਸ਼ਾਂ ਕਰਦੇ ਨੇ, ਨਿਹਫਲ ਧਰਮ ਤਹਿ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਮੈਂ ਸੱਚੀ ਗੱਲ ਕਹਿਣਾ ਭਾਈ ਤੁਹਾਨੂੰ, ਇਹਦੇ ਵਿੱਚ ਕੋਈ ਹੇਰ ਫੇਰ ਵਾਲੀ ਗੱਲ ਨਹੀਂ। ਅੱਗੇ ਸਾਧ ਸੰਗਤ ਜੀ ਇੱਕ ਛੋਟੀ ਜਿਹੀ ਹੋਰ ਉਦਾਹਰਨ ਦਿੰਦੇ ਆ, ਵੇਖੋ ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ। ਜੈਸੇ ਪਾਨ ਜਲ ਮੈਂ ਰਾਖੋ, ਭੇਦੈ ਨਾਹਿ ਤੈ ਪਾਨੀ। ਗੁਰੂ ਪਾਤਸ਼ਾਹ ਜੀ ਬਖਸ਼ਾਂ ਕਰਦੇ ਨੇ, ਕਹਿੰਦੇ ਜਿਵੇਂ ਪੱਥਰ ਨੂੰ ਸਾਧ ਸੰਗਤ ਜੀ ਪਾਣੀ ਦੇ ਵਿੱਚ ਸਿੱਟ ਦਈਏ ਨਾ, ਚਾਹੇ ਤੁਸੀਂ ਮਹੀਨਾ ਦੋ ਮਹੀਨੇ ਸਾਧ ਸੰਗਤ ਜੀ ਪੱਥਰ ਨੂੰ ਪਾਣੀ ਦੇ ਵਿੱਚ ਸਿੱਟੋ, ਜਦੋਂ ਸਾਧ ਸੰਗਤ ਜੀ ਪੱਥਰ ਨੂੰ ਕੱਢੋਗੇ, ਉਹਨੂੰ ਤੋੜੋਗੇ, ਉਹ ਸਾਧ ਸੰਗਤ ਜੀ ਵਿੱਚੋਂ ਸੁੱਕੇ ਦਾ ਸੁੱਕਾ ਹੀ ਨਿਕਲੂਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਐਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਨੇ, ਤੂੰ ਤੀਰਥਾਂ 'ਤੇ ਵੀ ਜਾਂਦਾ, ਵਰਤ ਵੀ ਰੱਖਦਾ, ਤੀਰਥਾਂ 'ਤੇ ਇਸ਼ਨਾਨ ਵੀ ਕਰਦਾ, ਪਰ ਤੂੰ ਉਹ ਪੱਥਰ ਦੀ ਨਿਆਈ ਐ, ਤੂੰ ਅੰਦਰੋਂ ਸੁੱਕੇ ਦਾ ਸੁੱਕਾ ਹੀ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਅੱਗੇ ਬਖਸ਼ਾਂ ਕਰਦੇ ਨੇ, ਤੈਸੇ ਹੀ ਤੁਮ ਤਹਿ ਪਛਾਨੋ, ਭਗਤਹੀਨ ਜੋ ਪ੍ਰਾਨੀ। ਕਹਿੰਦੇ ਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਜਿਹੜੇ ਭਗਤੀ ਤੋਂ ਹੀਣੇ ਆ, ਭਗਤੀ ਨਹੀਂ ਕਰਦੇ, ਉਹਨਾਂ ਦਾ ਪੱਥਰ ਵਾਲਾ ਹਾਲ ਆ ਸਾਧ ਸੰਗਤ ਜੀ, ਉਹ ਸੁੱਕੇ ਹੀ ਰਹਿੰਦੇ। ਆਖੋ ਸਤਨਾਮ ਸ੍ਰੀ ਵਾਹਿਗੁਰੂ ਜੀ। ਉਹ ਸੁੱਕੇ ਹੀ ਰਹਿੰਦੇ ਆ ਸਾਧ ਸੰਗਤ ਜੀ। ਅੱਗੇ ਬਖਸ਼ਾਂ ਕਰਦੇ ਨੇ, ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਇਹ ਭੇਦ ਬਤਾਵੈ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਕਹਿੰਦੇ ਨੇ, ਭਾਈ ਕਲਯੁੱਗ ਦੇ ਵਿੱਚ ਤਾਂ ਇੱਕ ਨਾਮ ਹੀ ਹੈ ਸਾਧ ਸੰਗਤ ਜੀ, ਇੱਕ ਨਾਮ ਬੋਵੋ ਬੋਵੋ ਸਾਧ ਸੰਗਤ ਜੀ, ਅਬ ਕੱਲੂ ਆਇਓ ਰੇ ਇੱਕ ਨਾਮ ਬੋਵੋ ਬੋਵੋ। ਕਲਯੁੱਗ ਦੇ ਵਿੱਚ ਤਾਂ ਭਾਈ ਇੱਕ ਨਾਮ ਹੀ ਹੈ, ਸੱਚੇ ਪਾਤਸ਼ਾਹ ਬਖਸ਼ਾਂ ਕਰਨ ਗੁਰੂ ਦੇ ਪਿਆਰਿਓ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਇਹ ਭੇਦ ਬਤਾਵੈ। ਗੁਰੂ ਸਾਨੂੰ ਆਪਣਾ ਸੱਚਾ ਸਾਧ ਸੰਗਤ ਜੀ ਭੇਤ ਦੱਸਦਾ, ਉਹ ਅਕਾਲ ਪੁਰਖ ਆਪਣਾ ਸੱਚਾ ਭੇਤ ਦੱਸਦੇ ਸਾਧ ਸੰਗਤ ਜੀ। ਗੁਰੂ ਪਾਤਸ਼ਾਹ ਜੀ ਅੱਗੇ ਬਖਸ਼ਾਂ ਕਰਦੇ ਨੇ, ਕਹੋ ਨਾਨਕ ਸੋਈ ਨਰ ਗੁਰੂਆ ਜੋ ਪ੍ਰਭ ਕੇ ਗੁਣ ਗਾਵੈ। ਸਾਧ ਸੰਗਤ ਜੀ, ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਨੂੰ ਬਖਸ਼ਾਂ ਕਰਦੇ ਨੇ, ਕਹਿੰਦੇ ਨੇ ਭਾਈ ਉਹ ਪ੍ਰਾਨੀ ਉਹ ਗੁਰੂ ਵਾਲਾ ਹੈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਿਹੜਾ ਗੁਰੂ ਦੇ ਗੁਣ ਗਾਉਂਦਾ ਸਾਧ ਸੰਗਤ ਜੀ, ਉਹਨਾਂ ਨੂੰ ਅਰਾਧਦਾ, ਉਹਨਾਂ ਦੀ ਸੇਵਾ ਕਰਦਾ ਸਾਧ ਸੰਗਤ ਜੀ, ਉਹੀ ਪ੍ਰਾਨੀ ਸਾਧ ਸੰਗਤ ਜੀ ਗੁਰੂ ਵਾਲਾ ਹੈ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ, ਹਿਰਦੇ ਨਾਮ ਵਸਾਇਓ, ਘਰ ਬੈਠੇ ਗੁਰੂ ਧਿਆਇਓ। ਸਾਧ ਸੰਗਤ ਜੀ, ਆਪਣੇ ਮਨ ਦੇ ਵਿੱਚ ਪਰਮਾਤਮਾ ਨੂੰ ਯਾਦ ਰੱਖਿਆ ਕਰੋ ਗੁਰੂ ਦੇ ਪਿਆਰਿਓ, ਉਹਨਾਂ ਨੂੰ ਯਾਦ ਰੱਖਿਆ ਕਰੋ। ਆਓ ਸਾਧ ਸੰਗਤ ਜੀ, ਅੱਜ ਠਰਦੀ ਦਾ ਸਾਧ ਸੰਗਤ ਜੀ ਸਮਾਂ ਹੈ। ਗੁਰੂ ਤੇਗ ਬਹਾਦਰ ਦੀ ਸ਼ਹਾਦਤ ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਵੱਲ ਦੇਖੋ ਸਾਧ ਸੰਗਤ ਜੀ, ਮਾਤਾ ਗੁਜਰ ਕੌਰ ਵੱਲ ਵੇਖੋ, ਸਾਡੇ ਪਿਆਰੇ ਯੋਧੇ ਬਾਬੇ ਸਾਡੇ ਸਾਧ ਸੰਗਤ ਜੀ ਬ੍ਰਹਮ ਗਿਆਨੀ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਸਾਧ ਸੰਗਤ ਜੀ, ਉਹਨਾਂ ਵੱਲ ਦੇਖੋ ਸਾਧ ਸੰਗਤ ਜੀ ਕਿ ਉਹਨਾਂ ਦਾ ਸਾਧ ਸੰਗਤ ਜੀ ਕਿਸ ਤਰ੍ਹਾਂ ਜਿਗਰਾ ਸੀ ਗੁਰੂ ਦੇ ਪਿਆਰਿਓ, ਆਪਣਾ ਘਰ ਬਾਰ ਵੀ ਲੁਟਾਇਆ ਸਾਧ ਸੰਗਤ ਜੀ। ਆਓ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਸਾਧ ਸੰਗਤ ਜੀ ਆਪਣੇ ਸ਼ਲੋਕਾਂ ਵਿੱਚ ਵੀ ਬਖਸ਼ਿਸ਼ਾਂ ਕਰਦੇ ਨੇ ਸਾਧ ਸੰਗਤ ਜੀ ਕਿ ਇਹ ਸੰਸਾਰ ਸੁਪਨੇ ਦੀ ਨਿਆਈਂ ਹੈ। ਅੱਜ ਸਾਧ ਸੰਗਤ ਜੀ ਨਿਗਾਹ ਮਾਰ ਕੇ ਦੇਖੋ, ਜਿਹੜੇ ਸਾਧ ਸੰਗਤ ਜੀ ਸੱਤਰ ਅੱਸੀ ਸਾਲ ਦੇ ਆ ਸਾਧ ਸੰਗਤ ਜੀ, ਤੁਸੀਂ ਆਪਣਾ ਬਚਪਨ ਵੇਖੋ, ਬਚਪਨ ਸਾਧ ਸੰਗਤ ਜੀ ਜਦੋਂ ਤੁਸੀਂ ਆਪਣਾ ਬਚਪਨ ਵੇਖੋਗੇ ਤੁਸੀਂ ਕਹਿਣਾ ਯਾਰ ਇਹ ਤਾਂ ਕੱਲ੍ਹ ਦੀਆਂ ਹੀ ਗੱਲਾਂ, ਹਜੇ ਕੱਲ੍ਹ ਮੈਂ ਸਾਧ ਸੰਗਤ ਜੀ ਐਂ ਕਰਦਾ ਹੁੰਦਾ ਸੀ, ਕੱਲ੍ਹ ਮੈਂ ਸਕੂਲ ਪੜ੍ਹਦੇ ਹੁੰਦੇ ਸੀਗੇ, ਮੇਰੇ ਨਾਲ ਦੇ ਦੋਸਤ ਪੜ੍ਹਦੇ ਹੁੰਦੇ ਸੀਗੇ, ਕੱਲ੍ਹ ਦੀਆਂ ਹੀ ਗੱਲਾਂ। ਸਾਧ ਸੰਗਤ ਜੀ ਭਾਵੇਂ ਤੇਰੀ ਚਿੱਟੀ ਦਾੜ੍ਹੀ ਆ ਗਈ ਹੈ ਸਾਧ ਸੰਗਤ ਜੀ, ਫੇਰ ਵੀ ਤੂੰ ਇਹੀ ਬੋਲੇਗਾ ਇਹ ਤਾਂ ਕੱਲ੍ਹ ਦੀਆਂ ਹੀ ਗੱਲਾਂ। ਸਾਡੀ ਉਮਰ ਸਾਧ ਸੰਗਤ ਜੀ ਐਂ ਲੰਘ ਗਈ ਜਿਵੇਂ ਸਾਨੂੰ ਰਾਤ ਨੂੰ ਕੋਈ ਸੁਪਨਾ ਆਉਂਦਾ ਸਾਧ ਸੰਗਤ ਜੀ, ਸੁਪਨੇ ਦੇ ਵਿੱਚ ਰਾਤ ਲੰਘ ਗਈ। ਇਹੀ ਸਾਡੀ ਜ਼ਿੰਦਗੀ ਦਾ ਹਾਲ ਆ ਗੁਰੂ ਦੇ ਪਿਆਰਿਓ, ਇਹੀ ਸਾਡੀ ਜ਼ਿੰਦਗੀ ਦਾ ਹਾਲ ਹੈ। ਆਓ ਗੁਰੂ ਦੇ ਪਿਆਰਿਓ, ਸੱਚੇ ਪਾਤਸ਼ਾਹ ਜੀ ਬਖਸ਼ਾਂ ਕਰਨ ਉਹ ਖੰਡੇ ਵਾਲੀ ਸਰਕਾਰ ਨੂੰ ਜਿਹਨੂੰ ਯਾਦ ਕਰਦੇ ਹਾਂ ਸਾਧ ਸੰਗਤ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਧ ਸੰਗਤ ਜੀ। ਬਸ ਸਾਧ ਸੰਗਤ ਜੀ ਜਦੋਂ ਉਹਨਾਂ ਦੇ ਦਰਬਾਰ ਦੇ ਉੱਤੇ ਜਾਂਦੇ ਹਾਂ ਤੇ ਅਰਦਾਸ ਕਰਿਆ ਕਰੋ ਸਾਧ ਸੰਗਤ ਜੀ, ਹੱਥ ਜੋੜ ਲਿਆ ਕਰੋ, ਨਿਮਰਤਾ ਸਹਿਤ ਇੱਕ ਅਰਦਾਸ ਬੇਨਤੀ ਕਰਿਆ ਕਰੋ ਖੰਡੇ ਵਾਲੇ ਬਾਪੂ ਨੂੰ। ਕਿਹੜੀ?
ਹੱਥ ਜੋੜ ਕੇ ਦੁਆਰੇ ਤੇਰੇ ਆ ਗਿਆ, ਖੈਰ ਪਾਇਓ ਬੰਦਗੀ ਦਾ। ਹੱਥ ਜੋੜ ਕੇ ਦੁਆਰੇ ਆ ਗਿਆ, ਖੈਰ ਪਾ ਦਿਓ ਬੰਦਗੀ ਦਾ। ਸਾਧ ਸੰਗਤ ਜੀ, ਜਦੋਂ ਖੈਰ ਤੁਸੀਂ ਬੰਦਗੀ ਦੀ ਮੰਗੋਗੇ ਨਾ, ਨਾਮ ਮੰਗੋਗੇ ਨਾ, ਨਾਮ ਨਾਮ ਦੇ ਵਿੱਚ ਸਾਧ ਸੰਗਤ ਜੀ ਸਾਰੀਆਂ ਹੀ ਬਰਕਤਾਂ ਆਉਂਦੀਆਂ, ਸਾਰੀਆਂ ਹੀ ਟੋਟਲ ਬਰਕਤਾਂ ਆ ਜਾਂਦੀਆਂ ਸਾਧ ਸੰਗਤ ਜੀ। ਬਾਬਾ ਆਨੰਦ ਸਿੰਘ ਜੀ ਨਾਨਕਸਰ ਵਾਲੇ ਕਹਿੰਦੇ ਹੁੰਦੇ ਸਨ, ਕਹਿੰਦੇ ਜਿਹਨੇ ਬਾਪੂ ਨੂੰ ਮੰਗ ਲਿਆ ਉਹਨੇ ਛੱਡਿਆ ਵੀ ਕੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਜਿਹਨੇ ਬਾਪੂ ਨੂੰ ਹੀ ਮੰਗ ਲਿਆ ਸਾਧ ਸੰਗਤ ਜੀ, ਉਹਨੇ ਛੱਡਿਆ ਹੀ ਕੀ ਆ ਗੁਰੂ ਦੇ ਪਿਆਰਿਓ। ਇਸ ਕਰਕੇ ਤੁਸੀਂ ਬਾਬਾ ਜੀ ਦਾ ਨਾਮ ਮੰਗਿਆ ਕਰੋ ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਿਆ ਕਰੋ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਇਹ ਗੱਲ ਤੁਸੀਂ ਨੋਟ ਕਰਕੇ ਰੱਖੋ, ਇਹ ਗੱਲ ਤੁਸੀਂ ਪ੍ਰਣ ਕਰਕੇ ਰੱਖੋ ਗੁਰੂ ਦੇ ਪਿਆਰਿਓ, ਸ਼ੰਕਾ ਨਹੀਂ ਕਰਨੀ। ਜੇ ਤੁਸੀਂ ਘਰ ਬੈਠੇ ਬਾਬਾ ਦੀਪ ਸਿੰਘ ਜੀ ਨੂੰ ਯਾਦ ਕਰਦੇ ਆ, ਜੇ ਤੁਸੀਂ ਖੰਡੇ ਵਾਲੀ ਸੱਚੀ ਸਰਕਾਰ ਨੂੰ ਸਾਧ ਸੰਗਤ ਜੀ ਯਾਦ ਕਰਦੇ ਆ, ਤੇ ਬਾਬਾ ਦੀਪ ਸਿੰਘ ਜੀ ਵੀ ਤੁਹਾਨੂੰ ਯਾਦ ਕਰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਕ ਵਾਰੀ ਫੇਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸ਼ਕਤੀ ਨਗਰ ਵਾਲਿਓ, ਜਿਹਨੂੰ ਵੀ ਆਪਾਂ ਯਾਦ ਕਰਦੇ ਹਾਂ ਉਹ ਸਾਨੂੰ ਵੀ ਯਾਦ ਕਰਦਾ, ਜਿਹਨੂੰ ਅਸੀਂ ਭੁੱਲ ਜਾਂਦੇ ਉਹ ਸਾਨੂੰ ਵੀ ਭੁੱਲ ਜਾਂਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪਰ ਸਾਧ ਸੰਗਤ ਜੀ, ਗੁਰੂ ਨਹੀਂ ਭੁੱਲਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਤਾਂ ਭੁੱਲਿਆਂ ਦੀ ਵੀ ਰਾਖੀ ਕਰਦਾ, ਉਹਦਾ ਫੇਰ ਵੀ ਯਾਦ ਕਰਾਉਂਦਾ ਸਾਧ ਸੰਗਤ ਜੀ। ਬਾਬਾ ਦੀਪ ਸਿੰਘ ਜੀ ਦਾ ਸਾਧ ਸੰਗਤ ਜੀ ਐਡਾ ਕੌਤਕ ਹੈ, ਐਡਾ ਪਿਆਰਾ ਸਾਧ ਸੰਗਤ ਜੀ ਉਹਨਾਂ ਦਾ ਜੋਸ਼ ਹੈ, ਇੰਨੀ ਵੱਡੀ ਵਡਿਆਈ ਹੈ ਸਾਧ ਸੰਗਤ ਜੀ। ਗੁਰੂ ਦੇ ਪਿਆਰਿਓ, ਜਿਹੜਾ ਬਾਬਾ ਦੀਪ ਸਿੰਘ ਜੀ ਦਾ ਨਾਮ ਨਹੀਂ ਲੈਂਦਾ ਗੁਰੂ ਦੇ ਪਿਆਰਿਓ, ਬਾਬਾ ਜੀ ਉਹਨੂੰ ਵੀ ਦਰਸ਼ਨ ਦੇ ਕੇ ਸਿੱਧੇ ਰਸਤੇ ਪਾ ਦਿੰਦੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁੱਛ ਜਿਹੀਆਂ ਗੱਲਾਂ ਸਾਧ ਸੰਗਤ ਜੀ, ਕਿਸੇ ਦੀ ਲੀੜ੍ਹ ਦੀ ਹੱਡੀ 'ਚ ਨੁਕਸ ਆ ਸਾਧ ਸੰਗਤ ਜੀ, ਕਿਸੇ ਦੇ ਲੱਕ ਦੇ 'ਚ ਦਰਦ ਕਰਦਾ ਸਾਧ ਸੰਗਤ ਜੀ, ਕਿਸੇ ਨੇ ਬਾਹਰ ਨੂੰ ਜਾਣਾ, ਕਿਸੇ ਨੇ ਸਾਧ ਸੰਗਤ ਜੀ ਕੋਈ ਕਾਰਜ ਰਾਸ ਕਰਨਾ, ਕਿਸੇ ਨੇ ਮਕਾਨ ਲੈਣਾ, ਇਹ ਤਾਂ ਬਾਬਾ ਦੀਪ ਸਿੰਘ ਜੀ ਦੀਆਂ ਸਾਧ ਸੰਗਤ ਜੀ ਇੱਕ ਸਾਧ ਸੰਗਤ ਜੀ ਖੇਡਾਂ ਵਾਲੇ ਕੰਮ ਆ, ਖੇਡਾਂ ਵਾਲੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹ ਸਾਧੂ, ਉਹ ਮਾਲਕ ਖੰਡੇ ਵਾਲੀ ਸੱਚੀ ਸਰਕਾਰ ਸਾਧ ਸੰਗਤ ਜੀ, ਉਹ ਪੈਸੇ ਦੇ ਭੁੱਖੇ ਨਹੀਂ ਸਾਧ ਸੰਗਤ ਜੀ, ਉਹ ਤੁਹਾਡੇ ਪਿਆਰ ਦੇ ਭੁੱਖੇ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਉਹਨਾਂ ਨਾਲ ਪਿਆਰ ਪਾ ਕੇ ਵੇਖੋ ਸਾਧ ਸੰਗਤ ਜੀ। ਜੇ ਤੁਸੀਂ ਬਾਪੂ ਕਹਿੰਦੇ ਆ ਨਾ, ਉੱਤੋਂ ਨਾ ਬਾਪੂ ਕਹੋ ਸਾਧ ਸੰਗਤ ਜੀ, ਅੰਦਰੋਂ ਬਾਪੂ ਬਣਾ ਕੇ ਵੇਖੋ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਸਾਧ ਸੰਗਤ ਜੀ, ਤੁਸੀਂ ਕਿਤੇ ਇੱਕ ਮਹੀਨਾ ਇੱਕ ਮਹੀਨਾ ਹੀ ਸਾਧ ਸੰਗਤ ਜੀ ਉਹਨਾਂ ਨੂੰ ਬਾਪੂ ਅੰਦਰੋਂ ਬਣਾ ਲਓ ਨਾ, ਅੰਦਰੋਂ ਬਣਾ ਲਓ, ਤੇ ਸਾਧ ਸੰਗਤ ਜੀ ਆਹ ਦਾਸ ਦੀ ਸਾਧ ਸੰਗਤ ਜੀ ਸ਼ਕਤੀ ਨਗਰ ਵਾਲਿਓ ਦਾਸ ਦੀ ਰਿਕਾਰਡਿੰਗ ਹੈ, ਇੱਕ ਮਹੀਨਾ ਬਾਪੂ ਨੂੰ ਅੰਦਰੋਂ ਬਾਪੂ ਬਣਾ ਲਓ ਸਾਧ ਸੰਗਤ ਜੀ, ਤੇ ਗੁਰੂ ਦੇ ਪਿਆਰਿਓ ਤੁਹਾਨੂੰ ਘਰ ਆ ਕੇ ਦਰਸ਼ਨ ਦਿਆ ਕਰਨਗੇ ਬਾਬਾ ਜੀ ਆਪ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਤੁਹਾਨੂੰ ਆਪ ਪੁੱਛਿਆ ਕਰਨਗੇ, ਬੇਟਾ ਦੱਸ ਤੇਰਾ ਕੀ ਕਾਰਜ ਕਰਨ ਵਾਲਾ, ਅਸੀਂ ਕਰਦੇ ਹਾਂ, ਅਸੀਂ ਸ਼ਹੀਦੀ ਫੌਜਾਂ ਦੇ ਪਹਿਰੇ ਲਾ ਦਿੰਦੇ ਹਾਂ।
ਸਾਧ ਸੰਗਤ ਜੀ, ਇਹ ਆ ਬਾਬਾ ਜੀ ਦੀਆਂ ਕਰਾਮਾਤਾਂ। ਬਾਬਾ ਜੀ ਸਾਧ ਸੰਗਤ ਜੀ ਇਹ ਕਰਾਮਾਤਾਂ ਸਾਧ ਸੰਗਤ ਜੀ ਉਹ ਬਾਣੀ ਦੇ ਉੱਤੇ ਖੁਸ਼ ਹੁੰਦੇ ਆ। ਵੱਧ ਤੋਂ ਵੱਧ ਸਾਧ ਸੰਗਤ ਜੀ ਆਪਾਂ ਬਾਣੀ ਦੇ ਨਾਲ ਜੁੜਨਾ, ਵੱਧ ਤੋਂ ਵੱਧ ਸੰਗਤ ਜੀ ਆਪਾਂ ਪਿੰਡਾਂ ਸ਼ਹਿਰਾਂ ਵਿੱਚ ਪ੍ਰੋਗਰਾਮ ਲੀਕ ਕੇ ਆਪਾਂ ਵੱਧ ਤੋਂ ਵੱਧ ਤੁਹਾਡੇ ਸਹਿਯੋਗ ਨਾਲ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਉਣਾ। ਬਾਬਾ ਦੀਪ ਸਿੰਘ ਜੀ ਵੀ ਫੇਰ ਹੀ ਖੁਸ਼ ਹੋਣਗੇ। ਸੰਗਤ ਜੀ ਤੁਸੀਂ ਵੀ ਬਹੁਤ ਵੱਡੇ ਹੋ, ਤੁਸੀਂ ਵੀ ਜੋੜ ਸਕਦੇ ਹੋ ਸਾਧ ਸੰਗਤ ਜੀ। ਦੇਖੋ ਜਦੋਂ ਦੀਵਾਨ ਲੱਗਦੇ ਆ ਗੁਰੂ ਦੇ ਪਿਆਰਿਓ, ਇੱਕ ਬੰਦਾ ਸਾਧ ਸੰਗਤ ਜੀ ਪਹਿਲਾਂ ਦੋ ਬੰਦੇ ਤਿਆਰ ਕਰਦਾ, ਸਾਧ ਸੰਗਤ ਜੀ ਫਿਰ ਤਿੰਨ ਕਰਦਾ, ਭਾਵ ਕਿ ਪੰਜ ਬੰਦੇ ਜਦੋਂ ਤਿਆਰ ਹੋ ਜਾਂਦੇ ਆ, ਪੰਜ ਬੰਦੇ ਸਾਧ ਸੰਗਤ ਜੀ ਪੰਜਾਹ ਪੰਜਾਹ ਹਜ਼ਾਰ ਦਾ ਇਕੱਠ ਕਰ ਦਿੰਦੇ ਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ, ਫਿਰ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ। ਪੰਜ ਬੰਦੇ ਪੰਜਾਹ ਪੰਜਾਹ ਹਜ਼ਾਰ ਦਾ ਇਕੱਠ ਕਰ ਦਿੰਦੇ ਸਾਧ ਸੰਗਤ ਜੀ। ਬੀਬੀਆਂ ਦੀਆਂ ਸੁਸਾਇਟੀਆਂ ਬਣੀਆਂ ਸਾਧ ਸੰਗਤ ਜੀ। ਜਦੋਂ ਬੀਬੀਆਂ ਸਾਧ ਸੰਗਤ ਜੀ, ਸਾਡੀ ਤਾਂ ਗੱਲਬਾਤ ਇੱਕ ਨਾਲ ਹੀ ਹੁੰਦੀ ਹੈ, ਜਦੋਂ ਸਾਧ ਸੰਗਤ ਜੀ ਬੀਬੀਆਂ ਇਸ ਸਮਾਗਮ ਦੇ ਵਿੱਚ ਸਾਧ ਸੰਗਤ ਜੀ ਹਿੱਸਾ ਲੈਣੀਆਂ ਚਾਹੁੰਦੀਆਂ ਸਾਧ ਸੰਗਤ ਜੀ, ਅਤੇ ਬੀਬੀ ਵੀ ਸਾਧ ਸੰਗਤ ਜੀ ਇੱਕ ਹੁੰਦੀ ਹੈ, ਉਹ ਵੀ ਆਪਣੀਆਂ ਸਹੇਲੀਆਂ ਇਕੱਠੀਆਂ ਕਰਕੇ ਚਾਰ ਪੰਜ ਸਾਧ ਸੰਗਤ ਜੀ ਅਤੇ ਪੰਜਾਹ ਪੰਜਾਹ ਹਜ਼ਾਰ ਦਾ ਇਕੱਠ ਸਾਧ ਸੰਗਤ ਜੀ ਉਹ ਵੀ ਕਰ ਦਿੰਦੀਆਂ ਸਾਧ ਸੰਗਤ ਜੀ। ਨਾਲੇ ਜਿਵੇਂ ਸਿਆਣਿਆਂ ਦੀ ਕਹਾਵਤ ਹੁੰਦੀ ਹੈ, ਫੁੱਲ ਨਾਲੇ ਫਲੀਆਂ ਸਾਧ ਸੰਗਤ ਜੀ, ਨਾਲੇ ਫਲ ਪ੍ਰਾਪਤ ਹੁੰਦਾ ਗੁਰੂ ਦੇ ਪਿਆਰਿਓ, ਸਾਰੇ ਦੁੱਖਾਂ ਦੀ ਰਹਿਤ ਰਹਿਤ ਹੁੰਦੀ ਸਾਧ ਸੰਗਤ ਜੀ। ਆਪਾਂ ਸਾਧ ਸੰਗਤ ਜੀ ਦਿਖਾਈਏ ਲੋਕਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਹੀ ਡਾਕਟਰੀ ਇਲਾਜ ਕਰਦੇ ਆ। ਆਪਾਂ ਦੱਸੀਏ ਲੋਕਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਮਰਨ ਦੇ ਵਿੱਚ ਕਿੱਡੀ ਕੁ ਤਾਕਤ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਧ ਸੰਗਤ ਜੀ ਇੱਕੋ ਹੀ ਸਾਧ ਸੰਗਤ ਜੀ ਗੱਲ ਲਿਖੀ ਹੈ, ਤੁਸੀਂ ਨਾਮ ਜਪੋ, ਤੁਸੀਂ ਨਾਮ ਜਪੋ, ਸਿਮਰਨ ਕਰੋ ਸਾਧ ਸੰਗਤ ਜੀ। ਆਪਾਂ ਸੁਖਮਨੀ ਸਾਹਿਬ ਦੇ ਵਿੱਚ ਵੀ ਪੜ੍ਹਦੇ ਹਾਂ ਸਾਧ ਸੰਗਤ ਜੀ ਕਿ ਪ੍ਰਭ ਕਾ ਸਿਮਰਨ ਸਭ ਤੇ ਉੱਚਾ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਸਾਰੀ ਅਸ਼ਟਪਦੀ ਪਹਿਲੀ ਲਾ ਲਓ ਸਾਧ ਸੰਗਤ ਜੀ, ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਗੁਰੂ ਦੇ ਪਿਆਰਿਓ, ਕਿਤੇ ਸਾਡੇ ਕਿਣਕਾ ਹੀ ਅੰਦਰ ਵਸ ਜਾਵੇ ਸਾਧ ਸੰਗਤ ਜੀ। ਗੁਰੂ ਪਾਤਸ਼ਾਹ ਕਹਿੰਦੇ ਆ, ਕਿਣਕਾ ਇੱਕ ਜਿਸ ਜੀਵ ਵਸਾਵੈ ਤਾਂ ਕੀ ਮਹਿਮਾ ਗਣੀ ਨਾ ਆਵੈ। ਇੱਕ ਕਿਣਕਾ ਹੀ ਵਸਾ ਲਈਏ ਸਾਧ ਸੰਗਤ ਜੀ, ਜਿਹੜੇ ਆਪਾਂ ਹੋਰ ਵਰਤ ਰੱਖਦੇ ਹਾਂ ਗੁਰੂ ਦੇ ਪਿਆਰਿਓ, ਮੇਰੇ ਪਤੀ ਦੀ ਉਮਰ ਲੰਬੀ ਹੋ ਜੇ, ਮੇਰਾ ਆਹ ਕੰਮ ਹੋ ਜੇ, ਅਸੀਂ ਉੱਥੇ ਲੱਸੀ ਪਾਤੀ, ਅਸੀਂ ਉੱਥੇ ਰੱਖ ਲਈ, ਉੱਥੇ ਲੱਸੀ ਪਾਤੀ, ਅਸੀਂ ਸਾਧ ਸੰਗਤ ਜੀ ਫਲਾਨਾ ਕਰਵਾ ਚੌਥ ਦਾ ਵਰਤ ਰੱਖ ਲਿਆ। ਇਹ ਵਰਤ ਰੱਖਣ ਵਾਸਤੇ ਸਾਨੂੰ ਨਹੀਂ ਕਿਹਾ ਗੁਰੂ ਦੇ ਪਿਆਰਿਓ। ਉੱਥੇ ਤਾਂ ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਕਬੀਰ ਹਰ ਕਾ ਸਿਮਰਨ ਛੱਡ ਕੈ ਹੋਈ ਰਾਖੈ ਨਾਰ, ਗਧਈ ਹੋ ਕੇ ਉਤਰੈ ਭਾਰ ਸਹਿ ਮਨ ਚਾਰ। ਉਹਨੂੰ ਅਗਲਾ ਜਨਮ ਸਾਧ ਸੰਗਤ ਜੀ ਗਧੇ ਦਾ ਮਿਲਦਾ ਸਾਧ ਸੰਗਤ ਜੀ, ਗਧੇ ਦਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।
ਪਰ ਸਾਧ ਸੰਗਤ ਜੀ ਜੇ ਵਰਤ ਰੱਖਣੇ ਆ ਤੇ ਗੁਰੂ ਦੇ ਹਿਸਾਬ ਨਾਲ ਰੱਖੋ ਸਾਧ ਸੰਗਤ ਜੀ, ਜਿਹੜਾ ਗੁਰੂ ਸਾਹਿਬ ਜੀ ਸਾਨੂੰ ਕਹਿੰਦੇ ਆ, ਜਿਹੜੇ ਬਾਬਾ ਦੀਪ ਸਿੰਘ ਜੀ ਸਾਨੂੰ ਕਹਿੰਦੇ ਆ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਆ, ਕਿਹੜੇ ਵਰਤ? ਕਹਿੰਦੇ ਝੂਠ ਨਹੀਂ ਮਾਰਨਾ ਬਈ, ਨਿੰਦਿਆ ਨਹੀਂ ਕਰਨੀ, ਚੁਗਲੀ ਨਹੀਂ ਕਰਨੀ, ਇਹ ਵਰਤ ਰੱਖਿਆ ਕਰੋ ਸਾਧ ਸੰਗਤ ਜੀ। ਆਪਣਾ ਦਸਵੰਧ ਕੱਢਿਆ ਕਰੋ, ਆਪਣੀ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸਾਧ ਸੰਗਤ ਜੀ ਕਿਸੇ ਗਰੀਬ ਦੇ ਲੜ ਸਾਧ ਸੰਗਤ ਜੀ ਲਾਇਆ ਕਰੋ, ਜਾਂ ਸ਼ਹੀਦਾਂ ਸਾਹਿਬ ਸਾਧ ਸੰਗਤ ਜੀ ਲੰਗਰ ਦੇ ਵਿੱਚ ਪਾਇਆ ਕਰੋ, ਲੰਗਰ ਦੀ ਗੋਲਕ ਵਿੱਚ, ਜਾਂ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਦੇ ਖਜ਼ਾਨੇ ਵਿੱਚ ਪਾਇਆ ਕਰੋ। ਇਸ ਤਰ੍ਹਾਂ ਕਰਕੇ ਆਓ ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਧ ਸੰਗਤ ਜੀ ਪ੍ਰੋਗਰਾਮ ਉਲੀਕ ਗਏ। ਉਸ ਖੰਡੇ ਵਾਲੇ ਦਾ ਜਿੰਨਾ ਵੀ ਧੰਨਵਾਦ ਕਰੀਏ ਸਾਧ ਸੰਗਤ ਜੀ ਥੋੜ੍ਹਾ। ਗੁਰੂ ਗ੍ਰੰਥ ਸਾਹਿਬ ਦਾ ਪੱਲਾ ਫੜ ਗਏ, ਆਪਾਂ ਛੱਡ ਦਈਏ ਲੋਕਾਂ ਦੀਆਂ ਚੌਂਕੀਆਂ ਭਰਨੀਆਂ ਸਾਧ ਸੰਗਤ ਜੀ, ਥਾਂ ਥਾਂ 'ਤੇ ਜਾਣਾ ਛੱਡ ਦਈਏ। ਇਹਨਾਂ ਸਾਧਾਂ ਕੋਲੇ ਸਾਧ ਸੰਗਤ ਜੀ ਕੁਛ ਨਹੀਂ ਗੁਰੂ ਦੇ ਪਿਆਰਿਓ, ਤੁਸੀਂ ਡੁੱਬ ਜਾਓਗੇ ਸਾਧ ਸੰਗਤ ਜੀ, ਡੁੱਬ ਡੁੱਬ ਜਾਓਗੇ ਤੁਸੀਂ, ਤੁਹਾਡਾ ਜਨਮ ਬਿਰਥ ਜਾ ਰਿਹਾ ਸਾਧ ਸੰਗਤ ਜੀ। ਸਾਰੀ ਉਮਰ ਸਾਧ ਸੰਗਤ ਜੀ ਅੱਜ ਤੱਕ ਕਿਸੇ ਨੇ ਖੱਟਿਆ ਸਾਧਾਂ ਕੋਲੇ ਜਾ ਕੇ? ਕਿਸੇ ਨੇ ਸਾਧ ਸੰਗਤ ਜੀ ਕੁਛ ਨਹੀਂ ਖੱਟਿਆ ਸਾਧਾਂ ਕੋਲੇ ਜਾ ਕੇ ਸਾਧ ਸੰਗਤ ਜੀ। ਜਿਹੜਾ ਤੁਸੀਂ ਪੁੰਨ ਦਾਨ ਕਰਦੇ ਕਿਸੇ ਗਰੀਬ ਨੂੰ ਕਰੋ ਸਾਧ ਸੰਗਤ ਜੀ, ਗਰੀਬ ਦੇ ਮੂੰਹ ਵਿੱਚ ਜਾਵੇ ਗੁਰੂ ਦੇ ਪਿਆਰਿਓ। ਅਤੇ ਦਾਸ ਸਾਧ ਸੰਗਤ ਜੀ ਇੱਕ ਸਮਾਪਤੀ ਦੇ ਉੱਤੇ ਬੇਨਤੀ ਕਰਨ ਲੱਗਾ ਕਿ ਜਦੋਂ ਸੰਗਤ ਸਾਧ ਸੰਗਤ ਜੀ ਕਮੈਂਟ ਕਰਦੀ ਹੈ, ਕੋਈ ਵੀ ਕਮੈਂਟ ਕਰਦੀ ਹੈ ਸਾਧ ਸੰਗਤ ਜੀ, ਪਹਿਲੀ ਗੱਲ ਇਹ ਹੈ ਵੀ ਉਹ ਕਮੈਂਟ ਪੰਜਾਬੀ ਦੇ ਵਿੱਚ ਕਰੇ। ਦੂਜੇ ਨੰਬਰ 'ਤੇ ਸਾਧ ਸੰਗਤ ਜਦੋਂ ਕਮੈਂਟ ਕਰਨਾ ਉਦੋਂ ਆਪਣਾ ਪਿੰਡ ਵੀ ਲਿਖਣਾ ਔਰ ਆਪਣਾ ਨਾਮ ਵੀ ਲਿਖਣਾ। ਉਹ ਸਾਧ ਸੰਗਤ ਜੀ ਅਸੀਂ ਇਸ ਕਰਕੇ ਕਹਿੰਦੇ ਹਾਂ, ਅਸੀਂ ਆਥਣ ਸਵੇਰ ਸਾਧ ਸੰਗਤ ਜਦੋਂ ਆਸਣ ਦੇ ਉੱਤੇ ਬਹਿੰਦੇ ਹਾਂ ਅਤੇ ਸਾਧ ਸੰਗਤ ਜੀ ਅਸੀਂ ਤੁਹਾਡਾ ਨਾਮ ਜਦੋਂ ਪੜ੍ਹਦੇ ਹਾਂ, ਪਿੰਡ ਵੀ ਪੜ੍ਹਾਂਗੇ ਉੱਤੋਂ, ਉਹ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਦੇ ਉੱਤੇ ਆਸਣ ਦੇ ਉੱਤੇ ਸਾਧ ਸੰਗਤ ਜੀ ਉੱਥੇ ਤੁਹਾਡੀ ਹਾਜ਼ਰੀ ਲਵਾਵਾਂਗੇ, ਤੁਹਾਡਾ ਨਾਮ ਲਵਾਂਗੇ। ਕਿਉਂਕਿ ਸਾਧ ਸੰਗਤ ਜੀ ਦਾਸ ਨੂੰ ਅੰਗਰੇਜ਼ੀ ਬਹੁਤ ਘੱਟ ਆਉਂਦੀ ਹੈ, ਇੰਗਲਿਸ਼ ਨਹੀਂ ਅਸੀਂ ਜਾਣਦੇ ਗੇ। ਤੁਸੀਂ ਪੰਜਾਬੀ ਦੇ ਵਿੱਚ ਸਾਧ ਸੰਗਤ ਜੀ ਆਪਣਾ ਨਾਮ, ਆਪਣਾ ਪਿੰਡ ਸਾਧ ਸੰਗਤ ਜੀ ਲਿਖਿਆ ਕਰੋ, ਆਪਣਾ ਦੁੱਖ ਰੋਗ ਲਿਖਿਆ ਕਰੋ ਸਾਧ ਸੰਗਤ ਜੀ ਕੀ ਦੁੱਖ ਹੈ, ਛੋਟੇ ਜਿਹੇ ਸ਼ਬਦਾਂ ਵਿੱਚ ਸਾਧ ਸੰਗਤ ਜੀ। ਔਰ ਸਾਧ ਸੰਗਤ ਜੀ ਅਸੀਂ ਤਾਂ ਕਿ ਤੁਹਾਡੀ ਅਰਦਾਸ ਬੇਨਤੀ ਕਰ ਸਕੀਏ। ਔਰ ਗੁਰੂ ਦੇ ਪਿਆਰਿਓ, ਜੋ ਦਾਸ ਨੂੰ ਮਿਲਣ ਦਾ ਸਮਾਂ, ਫੋਨ ਦਾ ਕਰਨ ਦਾ ਸਮਾਂ ਸਾਧ ਸੰਗਤ ਜੀ ਉਹ ਸੁਬਾਹ ਅੱਠ ਵਜੇ ਤੋਂ ਲੈ ਕੇ ਸਾਧ ਸੰਗਤ ਜੀ ਸ਼ਾਮ ਦੇ ਤਿੰਨ ਵਜੇ ਤੱਕ ਆ ਸਾਧ ਸੰਗਤ ਜੀ। ਉਸ ਤੋਂ ਬਾਅਦ ਦੇ ਵਿੱਚ ਦਾਸ ਮਾਫੀ ਚਾਹੁੰਦਾ ਗੁਰੂ ਦੇ ਪਿਆਰਿਓ। ਵੱਧ ਤੋਂ ਵੱਧ ਸਾਧ ਸੰਗਤ ਜੀ ਇਹਨਾਂ ਦੀਵਾਨਾਂ ਨੂੰ ਗਾਂਹ ਤੱਕ ਪਹੁੰਚਾਇਆ ਕਰੋ। ਅਤੇ ਸਾਧ ਸੰਗਤ ਜੀ ਗਾਂਹ ਪਹੁੰਚਾ ਕੇ ਗੁਰੂ ਦੇ ਪਿਆਰਿਓ ਗਾਂਹ ਪਹੁੰਚਾਉਣ ਲੱਗੇ ਸਾਧ ਸੰਗਤ ਜੀ ਉਹਨਾਂ ਨੂੰ ਵੀ ਕਿਹਾ ਕਰੋ ਭਾਈ ਤੁਸੀਂ ਵੀ ਇਹ ਗਾਂਹ ਪਹੁੰਚਾਇਆ ਕਰੋ, ਆਪਣੇ ਡਬਲ ਤੋਂ ਡਬਲ ਪੁੰਨ ਬਣਾਇਆ ਕਰੋ ਸਾਧ ਸੰਗਤ ਜੀ। ਆਪਣੇ ਪੁੰਨ ਬਣਾ ਕੇ ਸਾਧ ਸੰਗਤ ਜੀ ਅਤੇ ਤੁਸੀਂ ਸਾਧ ਸੰਗਤ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਬੈਂਕ ਦੇ ਵਿੱਚ ਸਾਧ ਸੰਗਤ ਜੀ ਖਾਤੇ ਘਲਾਓ, ਬੈਂਕ ਵਿੱਚ ਜਮ੍ਹਾਂ ਕਰਾਓ ਸਾਧ ਸੰਗਤ ਜੀ, ਤਾਂ ਕਿ ਤੁਹਾਨੂੰ ਚਾਰ ਗੁਣਾ ਹੋਰ ਸਾਧ ਸੰਗਤ ਜੀ ਦਾ ਫਲ ਮਿਲੇ। ਇਸ ਕਰਕੇ ਸਾਧ ਸੰਗਤ ਜੀ ਧੰਨਵਾਦ ਕਰਦੇ ਹਾਂ ਇੱਥੋਂ ਦੀਆਂ ਸੰਗਤਾਂ ਦਾ। ਸਾਧ ਸੰਗਤ ਜੀ ਸ਼ਕਤੀ ਨਗਰ ਵਾਲਿਓ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੋ ਜ਼ਿਆਦਾ ਤੌਰ 'ਤੇ ਸਾਧ ਸੰਗਤ ਜੀ ਜੋ ਸਾਡੇ ਨਾਲ ਗੱਲਬਾਤ ਹੋਈ ਸੀਗੀ ਭਾਈ ਜਰਨੈਲ ਸਿੰਘ ਜੀ ਸਾਧ ਸੰਗਤ ਜੀ ਖਾਲਸਾ, ਜਿਨ੍ਹਾਂ ਨੇ ਸਾਧ ਸੰਗਤ ਜੀ ਆਪ ਜੀ ਦੇ ਦਰਸ਼ਨ ਕਰਵਾਏ ਆ। ਇਸ ਤਰ੍ਹਾਂ ਕਰਕੇ ਸਾਧ ਸੰਗਤ ਜੀ ਵੱਧ ਤੋਂ ਵੱਧ ਪ੍ਰੋਗਰਾਮ ਉਲੀਕੋ ਗੁਰੂ ਦੇ ਪਿਆਰਿਓ। ਅਤੇ ਆਪਾਂ ਲੈ ਕੇ ਜਾਣਾ ਸਾਧ ਸੰਗਤ ਜੀ ਇੱਥੇ ਦੁਨੀਆ ਦੇ ਉੱਤੇ ਸਾਧ ਸੰਗਤ ਜੀ ਬੜਾ ਬੜਾ ਕੁਛ ਹੋ ਰਿਹਾ ਗੁਰੂ ਦੇ ਪਿਆਰਿਓ, ਆਪਾਂ ਇੱਥੋਂ ਲੈ ਕੇ ਜਾਣਾ। ਆਓ ਸਾਧ ਸੰਗਤ ਜੀ, ਇੱਥੇ ਦੁਨੀਆ ਦੇ ਉੱਤੇ ਪਿਆਰ ਆ ਸਾਧ ਸੰਗਤ ਜੀ, ਨਾਮ ਤੋਂ ਬਿਨਾਂ ਕਿਸੇ ਨੇ ਵੀ ਸਹਾਇਤਾ ਨਹੀਂ ਕਰਨੀ। ਗਰੀਬ ਦੇ ਉੱਤੇ ਦਇਆ ਕਰੋ। ਜਿੰਨੇ ਸਾਧ ਸੰਗਤ ਜੀ ਅਵਾਰਾ ਕੁੱਤੇ ਆ, ਜਾਨਵਰ ਆ, ਗਾਈਆਂ ਫਿਰਦੀਆਂ ਅਵਾਰਾ ਸਾਧ ਸੰਗਤ ਜੀ, ਸਾਧ ਸੰਗਤ ਜੀ ਇਹ ਬੇ ਬੇਜ਼ਬਾਨ ਆ ਸਾਧ ਸੰਗਤ ਜੀ, ਇਹਨਾਂ ਦਾ ਵੀ ਖਿਆਲ ਰੱਖਣਾ ਸਾਧ ਸੰਗਤ ਜੀ। ਕਿਸੇ ਨੇ ਕੋਈ ਸਾਧ ਸੰਗਤ ਜੀ ਉੱਤੇ ਕੋਈ ਗਾਂ ਦੇ ਉੱਤੇ ਕੋਈ ਜੁੱਲ ਪਾਤਾ, ਕੋਈ ਕੱਪੜਾ ਪਾਤਾ। ਸਾਡੇ ਮੋਗੇ ਦੇ ਵਿੱਚ ਵੀ ਸਾਧ ਸੰਗਤ ਜੀ ਰਾਤ ਵੀ ਦਾਸ ਨੇ ਲੈ ਪੋਇਆ ਸੀਗਾ ਸਾਧ ਸੰਗਤ ਜੀ। ਮੋਗੇ ਦੇ ਵਿੱਚ ਵੀ ਸਾਧ ਸੰਗਤ ਜਿਹੜੇ ਹਿੰਦੂ ਵੀਰ ਆ ਸਾਧ ਸੰਗਤ ਜੀ, ਉਹ ਰਾਤ ਨੂੰ ਕੁੱਤਿਆਂ ਵਾਸਤੇ ਦਿਨੇ ਸਾਧ ਸੰਗਤ ਜੀ ਜਾਂ ਕੋਈ ਬੋਰੀਆਂ ਪੱਲੀਆਂ ਸਾਧ ਸੰਗਤ ਜੀ, ਜਾਂ ਕੋਈ ਗਦੈਲਾ ਜਾਂ ਕੋਈ ਭੂਰਾ, ਕੋਈ ਥੋੜ੍ਹਾ ਬਹੁਤਾ ਫਟਿਆ ਪੁਰਾਣਾ ਸਾਧ ਸੰਗਤ ਜੀ ਇਹੋ ਜਿਹਾ ਵੀ ਕੱਪੜਾ ਹੁੰਦਾ, ਉਹ ਗਲੀਆਂ ਦੇ ਵਿੱਚ ਸਾਧ ਸੰਗਤ ਜੀ ਵਿਛਾ ਦਿੰਦੇ ਆ। ਜੇ ਕੋਈ ਕੁੱਤੀ ਆ ਸਾਧ ਸੰਗਤ ਜੀ, ਕੋਈ ਸੂਣ ਵਾਲੀ ਆ ਸਾਧ ਸੰਗਤ ਜੀ, ਜਾਂ ਕੋਈ ਹੋਰ, ਕਈ ਵਾਰੀ ਥਾਂ ਤਾਂ ਸਾਧ ਸੰਗਤ ਜੀ ਗਲੀਆਂ ਦੇ ਵਿੱਚ ਘੋਸਲੇ ਵੀ ਬਣਾਏ ਆ ਲੋਕਾਂ ਨੇ ਵੀ ਇੱਥੇ ਰਾਤ ਨੂੰ ਮੀਂਹ ਹਨੇਰੀ ਆਵੇ ਜਾਂ ਕੋਈ ਕੁੱਤੇ ਇੱਥੇ ਆਰਾਮ ਕਰ ਲੈਣ ਸਾਧ ਸੰਗਤ ਜੀ। ਕਈਆਂ ਦੇ ਮਨ ਮਨਾਂ ਵਿੱਚ ਸਾਧ ਸੰਗਤ ਜੀ ਇੰਨਾ ਪਿਆਰ ਆ ਗੁਰੂ ਦੇ ਪਿਆਰਿਓ। ਆਓ ਸਾਧ ਸੰਗਤ ਜੀ ਆਪਾਂ ਮਨ ਦੇ ਵਿੱਚ ਦਇਆ ਵਸਾਈਏ, ਸਾਰੇ ਆਪਾਂ ਭਾਈ ਭਾਈਆਂ ਗੁਰੂ ਦੇ ਪਿਆਰਿਓ। ਏਕ ਪਿਤਾ ਏਕਸ ਕੇ ਹਮ ਬਾਰਕ ਸਾਧ ਸੰਗਤ ਜੀ, ਇੱਕੋ ਪਿਤਾ ਦੇ ਆਪਾਂ ਪੁੱਤਰ ਹਾਂ ਸਾਧ ਸੰਗਤ ਜੀ, ਕੋਈ ਵਿਤਕਰਾ ਨਹੀਂ ਕਰਨਾ ਗਾ। ਅਤੇ ਦਾਸ ਨੂੰ ਵੀ ਅਸੀਸ ਦੇਣੀ ਸਾਧ ਸੰਗਤ ਜੀ, ਸਾਡੀ ਵੀ ਸੱਚੇ ਪਾਤਸ਼ਾਹ ਉਹ ਬਾਂਹ ਫੜੀ ਰੱਖੇ, ਬਾਬਾ ਦੀਪ ਸਿੰਘ ਜੀ ਨਾਲ ਨਿਭ ਜਾਵੇ ਸਾਧ ਸੰਗਤ ਜੀ, ਅਤੇ ਅਸੀਂ ਤੁਹਾਡੇ ਸਾਧ ਸੰਗਤ ਜੀ ਜੋੜੇ ਝਾੜਦੇ ਰਹੀਏ, ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸਾਨੂੰ ਮਿਲਦਾ ਰਹੇ। ਬਹੁਤ ਸੰਗਤ ਜੀ ਤੁਸੀਂ ਸਾਨੂੰ ਪਿਆਰ ਕਰਦੇ ਹੋ ਅਤੇ ਹਮੇਸ਼ਾ ਲਈ ਸਾਧ ਸੰਗਤ ਜੀ ਅਸੀਂ ਇਹੀ ਮੰਗਦੇ ਹਾਂ ਕਿ ਸਾਧ ਸੰਗਤ ਜੀ ਤੁਹਾਡੇ ਜੋੜੇ ਝਾੜਦੇ ਰਹੀਏ ਜਿੰਨਾ ਚਿਰ ਵੀ ਹੈਗੇ ਹਾਂ, ਸਾਡੇ 'ਚ ਕੋਈ ਸੰਤ ਪੁਣਾ ਕੋਈ ਬਾਬਾ ਪੁਣਾ ਨਾ ਆਵੇ ਸਾਧ ਸੰਗਤ ਜੀ। ਇੱਥੋਂ ਸਾਧ ਸੰਗਤ ਜੀ ਇਹੋ ਹੀ ਤੁਹਾਡੇ ਕੋਲੋਂ ਇੱਕ ਮੰਗ ਕਰਦੇ ਹਾਂ। ਕਮੈਂਟਾਂ ਦੇ ਵਿੱਚ ਆਪ ਜੀ ਨੇ ਜ਼ਰੂਰ ਸਾਧ ਸੰਗਤ ਜੀ ਦਾਸ ਦੀ ਅਰਦਾਸ ਬੇਨਤੀ ਪ੍ਰਵਾਨ ਕਰਨੀ, ਭੁੱਲਾਂ ਚੁੱਕਾਂ ਮਾਫ ਕਰਨੀਆਂ ਸਾਧ ਸੰਗਤ ਜੀ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ, ਸ਼ਹੀਦਾਂ ਸਿੰਘਾਂ ਨੂੰ ਸਾਧ ਸੰਗਤ ਜੀ ਆਪਾਂ ਹਮੇਸ਼ਾ ਲਈ ਯਾਦ ਰੱਖੀਏ, ਫਿਰ ਆਪਾਂ ਨੂੰ ਕੀ ਮਿਲੇਗਾ? ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਫਤਿਹ ਬੁਲਾਓ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।